ਪੰਜਾਬ ਦੀਆਂ ਦਾਣਾ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਦੀ ਆਮਦ ਸ਼ੁਰੂ ਹੋ ਗਈ ਹੈ ਅਤੇ ਸਰਕਾਰ ਦੇ ਵੱਲੋਂ ਸਰਕਾਰੀ ਬੋਲੀ ਸ਼ੁਰੂ ਕਰਵਾਉਣ ਦੀਆਂ ਹਦਾਇਤਾਂ ਤੇ ਸਮਾਣਾ ਦੀ ਅਨਾਜ ਮੰਡੀ ਵਿਖੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਨੇ ਝੋਨੇ ਦੀ ਪਲੇਠੀ ਢੇਰੀ ਦੀ ਬੋਲੀ ਕਰਵਾ ਕੇ ਖਰੀਦ ਸ਼ੁਰੂ ਕਰਵਾਈ। ਇਸ ਮੌਕੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੀ ਮੌਜੂਦ ਸਨ। ਚੇਤਨ ਸਿੰਘ ਜੋੜਾਮਾਜਰਾ ਵੱਲੋਂ ਆਖਿਆ ਗਿਆ ਹੈ ਕਿ ਖਰੀਦ ਕੇਂਦਰਾਂ ਦੇ ਵਿੱਚ ਪੁਖਤਾ ਪ੍ਰਬੰਧ ਮੁਕੰਮਲ ਕੀਤੇ ਗਏ ਨੇ, ਲਿਫਟਿੰਗ ਅਤੇ ਅਦਾਇਗੀ ਵੀ ਨਾਲੋਂ ਨਾਲ ਹੋਏਗੀ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਫਸਲ ਸੁਕਾ ਕੇ ਹੀ ਲੈ ਕੇ ਆਉਣ, ਤਾਂ ਜੋ ਆਉਂਦੇ ਸਾਰ ਹੀ ਉਹਨਾਂ ਦੀ ਫਸਲ ਵਿਕ ਸਕੇ। ਉੱਥੇ ਹੀ ਸੀਜ਼ਨ ਦੇ ਦੌਰਾਨ ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਰਿੰਦਰ ਗਰਗ, ਵਾਈਸ ਪ੍ਰਧਾਨ ਕਸ਼ਮੀਰ ਸਿੰਘ ਰਾਜਲਾ, ਸੈਕਟਰੀ ਪਵਨ ਧੂਰੀ, ਕੈਸ਼ੀਅਰ ਪਵਨ ਕੁਮਾਰ, ਸਰਪ੍ਰਸਤ ਸੰਦੀਪ ਸੰਜੂ ਵੀ ਹਾਜ਼ਰ ਰਹੇ।
ਵਿੱਚ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਉਹਦੇ ਵਾਸਤੇ ਮੈਂ ਅ, ਕਿਸਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਅ, ਜਿਹੜੀ ਜੀਰੀ ਹੈ ਉਹ ਥੋੜ੍ਹੀ ਸੁੱਕੀ ਲੈ ਕੇ ਆਉਣ, ਕਿਉਂਕਿ ਉਰੇ ਫਿਰ ਤੰਗ ਪਰੇਸ਼ਾਨ ਹੋਣ ਦਾ ਫਾਇਦਾ ਨਹੀਂ ਹੈ। ਜਿਹੜਾ ਮੋਇਸਚਰ ਹੈ, ਸਤਾਰਾਂ ਮੋਇਸਚਰ ਹੈ ਜਿਹੜਾ, ਓਨਾ ਮੋਇਸਚਰ ਹੋਣਾ ਚਾਹੀਦਾ, ਕਿਉਂਕਿ ਫਿਰ ਖੱਜਲ ਖੁਆਰੀ ਹੁੰਦੀ ਹੈ, ਉਹਦਾ ਕੋਈ ਫਾਇਦਾ ਨਹੀਂ ਹੈ। ਬਾਕੀ ਅ, ਉਮੀਦ ਹੈ ਕਿ ਜਿਹੜੀਆਂ ਢੇਰੀਆਂ ਹੋਈਆਂ ਨੇ, ਇਹ ਬਹੁਤ ਸੁੱਕੀਆਂ ਢੇਰੀਆਂ ਨੇ, ਜਿਨ੍ਹਾਂ ਦਾ ਅ, ਸਤਾਰਾਂ ਤੋਂ ਵੀ ਦੋ ਦੋ ਪੁਆਇੰਟ ਜਿਹੜਾ ਥੱਲੇ ਹੈ। ਸੋ ਮੈਨੂੰ ਉਮੀਦ ਹੈ ਕਿ ਵੀ ਬਾਕੀ ਵੀ ਕਿਸਾਨ ਜਿਹੜੀਆਂ ਫਸਲਾਂ ਲੈ ਕੇ ਆਉਣਗੇ, ਜੀਰੀ ਲੈ ਕੇ ਆਉਣਗੇ, ਉਹ ਸੁੱਕੀ ਹੋਊਗੀ ਔਰ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਪੇਮੈਂਟ ਦੀ, ਕੋਈ ਤੁਲਾਈ ਦੀ, ਕੋਈ ਲਿਫਟਿੰਗ ਦੀ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਜਿਹੜੀ ਉਹ ਸ਼ਹਿਰ 'ਚ ਨਹੀਂ ਆਉਣ ਦੇਵਾਂਗੇ। ਸੋ ਸਾਰੇ ਆੜ੍ਹਤੀਆਂ ਨੂੰ, ਅ, ਕਿਸਾਨ ਵੀਰਾਂ ਨੂੰ ਮੁਬਾਰਕਾਂ ਕਿ ਅੱਜ ਜਿਹੜੀ ਸ਼ੁਰੂਆਤ ਹੈ ਜਿਹੜੀ ਕੀਤੀ ਗਈ ਹੈ ਉਹਦੇ ਵਿੱਚ।
ਜਿਹੜੀ ਅੱਜ ਬੋਲੀ ਹੋਈ ਹੈ ਜੀ ਦਾ ਭਾਅ ਕੀ ਹੋਇਆ ਜੀ?
ਇਹਦਾ ਜਿਹੜਾ ਸਰਕਾਰ ਵੱਲੋਂ ਫਿਕਸ ਹੈ ਤੇਈ ਸੌ ਸਮਥਿੰਗ ਉਣਾਨਵੇਂ ਰੁਪਏ।
ਅਸੀਂ ਉਹਨਾਂ ਨੂੰ ਇੱਕ ਅਪੀਲ ਕਰਾਂਗੇ ਵੀ ਇਹ ਝੋਨਾ ਜਿਹੜਾ ਉਹ ਸੁੱਕਾ ਲੈ ਕੇ ਆਣ, ਪਰਾਲੀ ਨੂੰ ਅੱਗ ਨਾ ਲਾਉਣ, ਤਾਂ ਕਿ ਆਉਣ ਵਾਲਾ ਸਾਡਾ ਜੀਵਨ ਬਚ ਸਕੇ ਔਰ ਰਾਤ ਨੂੰ ਉਰੇ ਜ਼ਿਮੀਂਦਾਰ ਨੂੰ ਰਾਤ ਨਾ ਕੱਟਣੀ ਪਵੇ। ਸੁੱਕਾ ਝੋਨਾ ਆਊ, ਅਸੀਂ ਕਿਸੇ ਵੀ ਜ਼ਿਮੀਂਦਾਰ ਨੂੰ ਰਾਤ ਨਹੀਂ ਕੱਟਣ ਦੇਵਾਂਗੇ। ਸਤਾਰਾਂ ਪਰਸੈਂਟ ਦਾ ਮੋਇਸਚਰ ਲੈ ਕੇ ਆਓ।
ਇਸ ਵਾਰ ਜੀ ਬੱਤੀ ਤੇਤੀ ਸੌ ਰੁਪਈਆ ਲੱਗਾ ਜੀ। ਨਾ ਜੀ, ਇਹ ਝਾੜ ਘਾਟੇ ਦਾ ਵਾਂਗੂ ਕੁਆਂਟਲ ਪੈਣ ਡਿਆ ਕਿੱਲੇ ਜੀ। ਠੀਕ ਹੈ ਪ੍ਰਬੰਧ ਹੁਣ। ਵੇਖੋ ਹੁਣ ਜੀ, ਕਹਿੰਦੇ ਤਾਂ ਹੈ ਨੇ ਆਏਗੀ, ਪਰ ਕੋਈ ਲੱਗਦਾ ਨਹੀਂ ਸਮਾਂ।
ਹੂੰ।
ਨਾ ਜੀ, ਸਾਡੇ ਬੌਣਾ ਰੋਗ, ਬੌਣੇ ਰੋਗ ਤੇ ਮੇਰੀ ਆਪ ਅਠਾਰਾਂ ਕਿੱਲੇ ਜ਼ਮੀਨ ਮਰ ਗਈ ਹੈ, ਖਾਲੀ ਪਈ ਹੈ ਪੈਲੀ, ਵਾਹਣ ਵਾਲੀ ਹੋਈ ਪਈ ਹੈ।
ਕੋਈ ਹਲਦੀ ਰੋਗ ਬੋਣਾ? ਹੂੰ। ਠੀਕ।
ਉੱਥੇ ਐਸਡੀਐਮ ਨੂੰ ਜਾਇਜ਼ ਸਮਾਣੇ ਵਾਲਾ ਜਾ ਕੇ ਆਇਆ ਮੇਰੀ ਪੈਲੀ, ਨਰਿੰਦਰ ਸਿੰਘ ਲੰਬੜਦਾਰ ਕਮਾਲਪੁਰ।
ਠੀਕ ਹੈ। ਹਾਂ ਦਵਿੰਦਰ, ਠੀਕ ਹੈ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।